ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਰੰਗ ਬਾਜ ਨੇ, ਸੋਹਣੀਆਂ ਨੇ, ਰੇਟ ਜਾਇਜ਼ ਆ ਵੀਰ ਦਾ। ਤਾਂ ਵੀਰਿਓ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਛੋਟੇ ਛੋਟੇ ਰੇਟ ਪਾਏ ਆ ਵੀਰ ਨੇ। ਤਾਂ ਆਓ ਵੀਰੇ ਕਰੀਏ ਇਹਨਾਂ ਬਾਰੇ ਸਾਰੀ, ਲਈਏ ਇਹਨਾਂ ਬਾਰੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਕੁਲਜਿੰਦਰ ਵੀਰ ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਠੀਕ ਠਾਕ ਨਾ?
ਵਧੀਆ ਵੀਰੇ, ਵਧੀਆ ਸਭ ਰਾਜੀ ਬਾਜੀ ਵਧੀਆ ਸੋ।
ਹੋਰ ਪਰਿਵਾਰ?
ਹਾਂਜੀ, ਤਾਂ ਹਾਂਜੀ ਵੀਰੇ ਨਾਂ ਦੱਸਿਓ।
ਚਲੋ ਚੰਗੀ ਗੱਲ ਆ। ਨਾਮ ਮੇਰਾ ਰਣਜੀਤ ਸਿੰਘ ਆ, ਪਿੰਡ ਢਡਿਆਲਾ ਨੱਤ ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ। ਹਾਂਜੀ
ਢਡਿਆਲਾ ਨੱਤ ਬਿਲਕੁਲ ਬਟਾਲੇ ਦੇ ਨਾਲ ਹੀ ਆ ਵੀਰ।
ਹਾਂਜੀ
ਅੰਮ੍ਰਿਤਸਰ ਤੋਂ ਜਿਹੜਾ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਇੱਕ ਪਿੰ- ਪਿੰਡ ਆ ਧੀਰ।
ਹਾਂਜੀ ਹਾਂਜੀ, ਠੀਕ ਹੈ ਜੀ।
ਧੀਰ ਪਿੰਡ ਦੇ ਬੈਕ ਸਾਈਡ ਕੋਈ ਵੀਰ ਮੇਰਾ ਆਣ ਕੇ ਪੁੱਛ ਲਏ ਉੱਥੋਂ, ਬੈਕ ਬਿਲਕੁਲ ਨਾਲ ਹੀ ਆ ਅਸੀਂ ਧੀਰ ਪਿੰਡ ਦੇ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ,
ਹਾਂਜੀ, ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੀ ਨੰਬਰ ਆ ਸਭ ਮੇਰਾ ਚੱਲਦਾ। ਹਾਂਜੀ ਕੁਲਜਿੰਦਰ ਵੀਰ, ਐਰਕਾ ਵਹਿੜਾਂ ਪਾਉਣੀਆਂ ਬਹੁਤ ਟੌਪ ਦੀਆਂ, ਚੰਗੇ ਨਮੂਨੇ ਪਾਉਣੇ ਹੈਗੇ।
ਠੀਕ ਹੈ ਜੀ। ਚੰਗੀਆਂ ਸੋਹਣੀਆਂ ਵਹਿੜਾਂ ਹੈਗੀਆਂ ਅੱਜ। ਠੀਕ ਹੈ ਜੀ,
ਪ- ਕੋਈ ਚੌਦਾਂ ਕਿਲੋ ਤੋਂ ਲਾ ਕੇ ਤੇ ਨੌ ਦਸ ਕਿਲੋ ਤੱਕ ਪਾਉਣੀਆਂ।
ਠੀਕ ਹੈ ਜੀ।
ਦੋ ਵਹਿੜਾਂ ਚਾਰ ਸਾਰੀਆਂ ਮਾਲ ਤਾਰਿਆ ਸੁਆ ਵਾ।
ਤਾਂ ਰੇਟ ਹਰ ਵੀਡੀਓ ਵਾਂਗੂ ਜਾਇਜ਼ ਜੀ,
ਹਾਂ ਹਾਂ ਨਹੀਂ ਰੇਟ ਤੈਨੂੰ ਪਤਾ ਹੁੰਦੇ ਛੋਟੇ ਛੋਟੇ ਆ ਤੇ ਰੋਟੀ ਥੋੜੀ ਰੱਖ ਕੇ ਦੇ ਦਈਦੀ ਆ।
ਛੋਟੇ ਰੇਟ ਹੁੰਦੇ ਹੈ ਨਾ ਜੀ।
ਹਾਂ ਚਲੋ।
ਬਿਲਕੁਲ ਬਿਲਕੁਲ। ਤਾਂ ਕਰੀਏ ਵੀਰੇ ਸ਼ੁਰੂ ਇਹਦੇ।
ਹਾਂ ਕੁਲਜਿੰਦਰ ਵੀਰ, ਪਹਿਲੇ ਸੂਏ ਵੈੜ ਸੂਈ ਓ, ਸੂਈ ਨੂੰ ਇਹਨੂੰ ਵੀਹ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਮਗਰ ਵਛਾ ਹੀ।
ਹਾਂ, ਇਹਦੇ ਬਾਰੇ ਦੱਸਿਓ ਪਹਿਲਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਦੁੱਧ ਇਹਦੇ ਥੱਲੇ ਕਹਿਣ ਨੂੰ ਤੇ ਪੰਦਰਾਂ ਕਿਲੋ ਕਹਿ ਦਿੱਤਾ, ਚੌਦਾਂ ਕਿਲੋ ਲੀਟਰ ਦਾ ਦੁੱਧ ਦਊਂਗਾ ਇੱਥੇ।
ਹਾਂਜੀ, ਚੌਦਾਂ ਕਿਲੋ ਲੀਟਰ ਵਾਲਾ।
ਇੱਕ ਦਿਨ ਨਹੀਂ, ਦੋ ਦਿਨ ਚਵਾਈ ਕਰਾ ਕੇ, ਇੱਕ ਡੰਗ ਵੀ ਨਹੀਂ ਦਊਂਗਾ।
ਠੀਕ ਹੈ ਜੀ।
ਦੋ ਦਿਨ ਚਵਾਈ ਕਰਾ ਕੇ, ਕੋਈ ਨਿਆਣਾ ਨਹੀਂ, ਕੁਝ ਨਹੀਂ, ਐਦਾਂ ਬਹਿਣਾ ਵੇ ਵਛੀ ਥੱਲੇ, ਬਹੁਤ ਜ਼ਿਆਦਾ ਠੀਕ ਜ਼ਿਆਦਾ।
ਅੱਛਾ, ਹੈ ਸੀਲ ਆ। ਤੇ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰਿਓ, ਰੰਗ ਬਾਈ ਵੈੜ ਆ, ਥਣ ਥੁਣ ਚੰਗਾ ਸੋਹਣਾ, ਨੌਕ ਵਾਲਾ ਥਣ ਆ ਗਿਆ ਹਨਾ ਜੀ।
ਥਣ ਵੇਖ ਕੀ ਲੱਗਾ, ਥਣ ਗੁਲਾਬੀ ਲੱਗਾ, ਬਹੁਤ ਟੌਪ ਦਾ। ਹਾਂ ਜਾਤ ਬਰੀਡ ਵੇ ਵੱਛੀ ਤੂੰ।
ਵੇਖੋ ਵੀਰੇ, ਚੈੱਕ ਕਰ ਲਓ, ਵੱਡੇ ਪੱਲੇ 'ਚ ਆ, ਫੁੱਲ ਕੱਦ ਕਾਠ ਆ, ਲੇਵਾ ਲੂਆ ਵੀ ਸੋਹਣਾ ਲੱਗਿਆ ਜੀ। ਤਾਂ ਮਗਰ ਵੀਰਿਓ ਇਹਦੇ ਵੱਛਾ ਆ ਗਿਆ ਜੀ। ਤਾਂ ਵੱਡੇ ਪੱਲੇ 'ਚ ਵੈੜ ਆ। ਲੈ ਆਓ ਜੀ, ਲੈ ਆਓ, ਘੁਮਾ ਲਓ। ਕਿੰਨਾ ਦੁੱਧ ਵੀਰੇ ਥੱਲੇ?
ਕੁਲਜਿੰਦਰ ਵੀਰ, ਇਹਦੇ ਥੱਲੇ ਚੌਦਾਂ ਕਿਲੋ
ਠੀਕ ਆ ਜੀ। ਵੇਖੋ ਵੀਰੇ, ਚੌਦਾਂ ਕਿਲੋ ਵੀਰ ਕਹਿੰਦਾ ਦੁੱਧ ਆ, ਮਗਰ ਵੱਛਾ ਆ ਗਿਆ ਜੀ। ਉਹ ਰੰਗ ਬਾਈ ਚੈੱਕ ਕਰ ਲਓ, ਨਸਲ ਵੀਰੇ ਫੁੱਲ ਬਰੀਡ ਆ ਵੈੜ।
ਥਣ ਲੇਵਾ ਵੇਖੀ ਵੱਛੀ ਦਾ। ਠੀਕ ਆ,
ਠੀਕ ਹੈ ਜੀ, ਠੀਕ ਹੈ ਜੀ।
ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਕੁਲਜਿੰਦਰ ਵੀਰ ਨਾ ਪੰਤਾਲੀ ਨਾ ਪੰਜਾਹ, ਇੱਕੋ ਹੀ ਰੇਟ ਚਾਲੀ ਹਜ਼ਾਰ ਰੁਪਈਆ।
ਹਾਂਜੀ, ਚਾਲੀ ਹਜ਼ਾਰ।
ਹਾਂ, ਗਾੜੀ ਤੂੰ ਦੱਸ ਦੇ,
ਠੀਕ ਆ ਵੀਰੇ, ਜਾਇਜ਼ ਆ
ਗਾੜੀ ਦੱਸ ਦੇ। ਵੱਛੀ ਵੇਲਾ ਇਹ ਵੀ ਦੰਦਾਂ 'ਚ ਹੀ ਅਜੇ।
ਬਿਲਕੁਲ।
ਹਾਂ ਠੀਕ ਆ, ਗਾੜੀ ਤੂੰ ਦੱਸ ਦੇ, ਜਿੱਦਾਂ ਕੇ ਕਰ ਦੂੰਗਾ।
ਦੋ ਛੱਡ ਦਿਓ, ਅਠੱਤੀ ਦੀ ਕਰ ਦਿਓ।
ਅਠੱਤੀ ਦੀ ਨਹਾ ਨਾ ਹੀ ਹੋ।
ਅੱਛਾ ਜੀ, ਠੀਕ ਹੈ ਜੀ,
ਠੀਕ ਹੈ, ਇਹਦੇ ਵਿੱਚ ਛੋੜ ਹੀ ਆ। ਕੋਈ ਵੀਰ ਫੋਨ ਲਾਵੇ ਵੈੜ ਦੇ ਕੇ ਤੋਰੂ, ਯਾਦ ਕੀ ਬਰੀਡ ਕੀ ਆ। ਉਹ ਤੇਰੇ ਸਾਹਮਣੇ ਹੁਣ ਪੱਠੇ ਪੁੱਠੇ ਨਹੀਂ ਆ।
ਬਿਲਕੁਲ। ਵੇਖੋ ਵੀਰੇ, ਯਾਦ ਨਸਲ ਆ, ਵੱਡੇ ਪੱਲੇ 'ਚ ਆ।
ਹਾਂ ਹਾਂ,
ਤਾਂ ਤੇਰਾਂ ਕਿਲੋ ਦੁੱਧ ਦੱਸਿਆ ਜੀ,
ਤੇਰਾਂ ਚੌਦਾਂ ਕਿਲੋ ਵੀਰ, ਚੌਦਾਂ ਕਿਲੋ ਦੁੱਧ।
ਚੌਦਾਂ ਕਿਲੋ ਦੁੱਧ। ਠੀਕ ਆ ਜੀ।
ਹਾਂਜੀ
ਤਾਂ ਵੇਖੋ ਵੀਰੇ, ਅਠੱਤੀ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਹੋ ਜੂਗੀ। ਤਾਂ ਆ ਗਈ ਦੂਜੇ ਨੰਬਰ ਤੇ ਜੀ।
ਕੁਲਜਿੰਦਰ ਵੀਰ, ਵੈੜ ਸੂਈ ਹੈ ਦੂਜੇ ਸੂਏ, ਦੁੱਧ ਇਹਦੇ ਥੱਲੇ ਗਿਆਰਾਂ ਕਿਲੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਬੱਚਾ ਇਹਦਾ ਮੇਰੇ ਕੋਲ ਮਰਿਆ, ਇਹਨੂੰ ਸੂਈ ਨੂੰ ਕੋਈ ਵੀਹ ਦਿਨ ਲਾ ਲਓ, ਕੋਈ ਬਾਈ ਦਿਨ ਲਾ ਲਓ, ਇੱਥੇ ਕਿਤੇ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ,
ਠੀਕ ਆ, ਬੱਚੇ ਨੂੰ ਵਾਹ ਲੱਗ ਗਈ ਤੇ ਮਰ ਗਿਆ ਹੀ ਉਹ।
ਠੀਕ ਹੈ।
ਥਣ ਵੇਖ ਤੂੰ ਗਾਂ ਦਾ ਕੀ ਆ, ਦੋਹਰਾ ਥਣ ਲੱਗਾ ਮੱਝ ਵਾਲਾ।
ਥਣ ਬਹੁਤ ਪਿਆਰਾ ਲੱਗਾ ਜੀ। ਦੁੱਧ ਕਿੰਨਾ ਜੀ?
ਦੁੱਧ ਗਿਆਰਾਂ ਕਿਲੋ ਕੁਲਜਿੰਦਰ ਵੀਰ, ਇਹਦੇ ਮਿਣ ਕੇ ਦੇਣਾ, ਐਵੇਂ ਨਹੀਂ ਅਵਤਾਰ ਹਵਾ ਚ ਨਹੀਂ ਮਾਰਦੇ।
ਗਿਆਰਾਂ ਕਿਲੋ। ਠੀਕ ਹੈ ਜੀ। ਵੇਖੋ ਵੀਰੋ, ਗਿਆਰਾਂ ਲੀਟਰ ਦੁੱਧ ਆ, ਵੀਰ ਕਹਿੰਦਾ ਮਿਣ ਕੇ ਦਵਾਂਗੇ। ਥਣ ਥੁਣ ਚੰਗਾ ਪਿਆਰਾ ਲੱਗਿਆ।
ਇੱਥੋਂ ਇੱਥੋਂ ਘੁਮਾ ਲਾ, ਘੁਮਾ ਲਾ, ਇੱਥੋਂ ਹੀ ਘੁਮਾ ਲਾ।
ਤਾਂ ਬਾਕੀ ਵੀਰੋ ਹੈ ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਤਾਂ ਸੋਹਣੀ ਵੈੜਾ ਕਰੋਸ ਆ ਵੀਰੇ, ਫੈਂਟ ਫੂੰਡ ਚੰਗੀ ਰਹੂ ਹਨਾ।
ਕੁਲਜਿੰਦਰ ਵੀ ਸਾਢੇ ਪੰਜ ਫੈਂਟ ਆਉਂਦੀ ਮੇਰੀ।
ਠੀਕ ਹੈ ਜੀ। ਤੇ ਵੇਖੋ ਵੀਰੋ, ਵੱਡੇ ਪੱਲੇ 'ਚ ਆ, ਲੰਮੀ ਬੇਲ, ਲੇਵਾ ਲੂਵਾ ਸੋਹਣਾ ਲੱਗਿਆ, ਥਣ ਚੰਗਾ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ। ਤਾਂ ਕਿੰਨਾ ਦੁੱਧ ਦੱਸਿਆ ਵੀਰ ਜੀ?
ਕੁਲਜਿੰਦਰ ਵੀ ਗਿਆਰਾਂ ਕਿਲੋ।
ਗਿਆਰਾਂ ਕਿਲੋ ਆ ਜੀ।
ਹਾਂ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ ਕਰਨਾ, ਇਦਾਂ ਹੀ ਬਸ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤਾਂ ਇਹਦਾ ਮੁੱਲ ਜੀ?
ਕੁਲਜਿੰਦਰ ਵੀ ਛੋਟਾ ਜਿਹਾ ਹੀ ਆ, ਇਹਦਾ ਨਾਲ ਨਾ ਚਾਲੀ ਨਾ ਪੰਤਾਲੀ, ਇੱਕੋ ਹੀ ਰੇਟ ਪੈਂਤੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਆ ਜੀ, ਜਾਇਜ਼।
ਗਾੜੀ ਤੂੰ ਦੱਸ ਦੇ, ਹੁਣ ਦੱਸ ਦੇ ਮੈਨੂੰ।
ਦੋ ਛੱਡ ਦੋ, ਤੇਤੀ।
ਹਾਂ ਨਾ ਬੱਤੀ ਹਜ਼ਾਰ ਦੀ, ਇਹਦੇ ਵਿੱਚ ਵੀ ਸੌ ਛੋੜ।
ਹਾਂਜੀ, ਕਿਆ ਬਾਤ ਆ।
ਠੀਕ ਆ, ਕੋਈ ਵੀਰ ਲੈ ਕੇ ਜਾਓ ਯਾਦ ਕਰੂਗਾ, ਤਾਜ਼ੀ ਗਾਂ ਸੂਈ ਆ।
ਵੇਖੋ ਵੀਰੇ, ਬੱਤੀ ਹਜ਼ਾਰ ਦੀ ਹੋ ਜੂ। ਥਣ ਚੰਗਾ ਲੱਗਿਆ, ਵੱਡੇ ਪੱਲੇ 'ਚ ਲੰਮੀ ਬੇਲ ਆ।
ਹਾਂ,
ਹਾਂ ਨਾ ਵੀਰ ਕਹਿੰਦਾ ਬੱਤੀ ਹਜ਼ਾਰ ਦੀ।
ਸਿਰਫ ਬੱਚਾ ਮਰਨ ਕਰਕੇ ਰੇਟ ਘਟਿਆ ਹੀ ਘਟਾਇਆ ਮੈਂ, ਨਹੀਂ ਤਾਂ ਗਾਂ ਮੈਂ ਵੀ ਇਹ ਵੀ ਚਾਲੀ ਹਜ਼ਾਰ ਦੀ ਵੇਚਦਾ।
ਠੀਕ ਹੈ, ਕੱਦ ਕਾਠ ਵਾਲੀ ਆ ਜੀ, ਵੱਡੇ ਪੱਲੇ 'ਚ ਵੀਰਿਓ, ਇਹ ਬੱਤੀ ਹਜ਼ਾਰ ਦੀ,
ਕੱਦ ਇੱਕੋ ਜਿਹਾ ਹੀ ਦੋਵਾਂ ਦਾ। ਇਹ ਅਠੱਤੀ ਦੀ।
ਅਠੱਤੀ ਹਜ਼ਾਰ ਦੀ।
ਹਾਂ,
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਚੈੱਕ ਕਰ ਲਓ, ਇਹਦੇ ਵਛਾ ਗਿਆ ਮਗਰ ਜੀ।
ਇਹਦੇ ਮਗਰ ਵਛਾ
ਠੀਕ ਹੈ ਜੀ, ਠੀਕ ਹੈ ਜੀ। ਸੋਹਣੀਆਂ ਵਹਿੜਾਂ ਦੋਵੇਂ ਕੱਦ ਕਾਠ ਵਾਲੀਆਂ, ਜੇ ਕੋਈ ਜੋੜਾ ਪਾਲੂ ਵੀਰੇ ਕਰਿਓ ਮਾਨਤਾਨ ਹਨਾ ਜੀ।
ਕਰ ਦਾਂਗੇ, ਹਜ਼ਾਰ ਖੰਡ ਦਾ ਕਰ ਦਾਂਗੇ, ਕੋਈ ਜੋੜਾ ਪਾਓ ਵੀਰ, ਹਜ਼ਾਰ ਖੰਡ ਦਾ ਪਾ ਦਾਂਗੇ, ਕਰ ਦਾਂਗੇ।
ਬਿਲਕੁਲ, ਕੱਦ ਕਾਠ ਵਾਲੀਆਂ ਨੇ। ਠੀਕ ਹੈ, ਵੱਡੇ ਪੱਲੇ 'ਚ ਆ।
ਹਾਂ ਹਾਂ,
ਠੀਕ ਹੈ ਜੀ। ਹਾਂਜੀ, ਆ ਗਈ ਗੱਡੀ ਤੀਜੇ ਨੰਬਰ ਤੇ ਜੀ।
ਤੀਜੇ ਨੰਬਰ ਤੇ ਕੁਲਜਿੰਦਰ ਵੀਰੇ ਜੋੜਾ ਹੁਣੇ ਆਇਆ ਵਾ ਆਹ, ਤੇ ਇਹ ਦੋਵੇਂ ਵੈੜਾਂ ਕੋਈ ਦੋ ਦੋ ਕਿਲੋ ਦੁੱਧ ਚੋਇਆ ਇਹਨੇ ਥੱਲਿਓਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਠੀਕ ਆ, ਹਜੇ ਤੇ ਪੈਣੇ ਦੀਆਂ ਭੱਜੀਆਂ ਹੀ।
ਹਾਂਜੀ, ਦਸ ਕਿਲੋ।
ਇਹ ਥੱਲੇ ਦੁੱਧ ਹੈ ਦਸ ਕਿਲੋ, ਅੱਠ ਕਿਲੋ ਕਰਕੇ ਦੇਣਾ। ਮਗਰ ਵੱਛੀ, ਵੱਛੀ ਵੀ ਇੱਕ ਟੌਪ ਦੀ ਕਿੰਨੇ ਦੀ ਹੈ।
ਬੱਚਾ ਕੀ ਆ ਗਿਆ ਜੀ? ਬਹੁਤ ਚੰਗੇ ਸੀਮਨ ਦੀ ਹੈ ਜੀ।
ਹਾਂ, ਉਹਦੇ ਮੈਨੂੰ ਬਾਪੂ ਆਂਦਾ ਇਹਨਾਂ ਪੰਜ ਹਜ਼ਾਰ ਦੀ ਵੱਛੀ ਰਾਤ ਲਾ ਦੇ ਦੇ ਮੈਨੂੰ।
ਖੋਲੋ। ਹਾਂਜੀ ਹਾਂਜੀ, ਬਿਲਕੁਲ, ਔਖਾ ਔਖਾ ਹੁੰਦਾ ਵੇਚਣਾ ਹਨਾ।
ਮੈਂ ਬਾਪੂ ਜੀ ਮੈਂ ਵੇਚਣੀ ਕਿੱਦਾਂ? ਠੀਕ ਆ, ਮੇਰੀ ਤੇ ਫਿਰ ਤੋਕੜਾਂ 'ਚ ਆ ਗਈ ਨਾ। ਆਂਦਾ ਪੰਜ ਹਜ਼ਾਰ ਦੀ ਵੱਛੀ ਰਹਿਣ ਦੇ, ਮੈਂ ਨਹੀਂ।
ਬਿਲਕੁਲ ਬਿਲਕੁਲ।
ਵੇ ਵੱਛੀ ਗਾਂ ਦੀ ਚੀਜ਼ ਕੀ ਆ ਬਰੀਡ ਕੀ, ਥੱਲਾ ਥੱਲਾ ਵੇਖੀ ਗਾਂ ਦਾ ਕੀ ਆ, ਵੀਹ ਕਿਲੋ ਵਾਲੀ ਗਾਂ ਜਿੰਨਾ ਥੱਲਾ ਲੱਗਾ।
ਸੋਹਣੀ ਵੱਛੀ ਪਾਈ, ਚੰਗੇ ਸੀਮਨ ਦੀ ਪਾਈ। ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ ਜੀ।
ਕਿੰਨਾ ਦੁੱਧ ਜੀ ਹੁਣ?
ਕੁਲਜਿੰਦਰ ਵੀਰ ਅੱਠ ਕਿਲੋ ਕਰਕੇ ਦੇਣਾ, ਗਰੰਟੀ ਦਸ ਦੀ ਆਈ ਆ।
ਠੀਕ ਹੈ ਜੀ।
ਠੀਕ ਆ, ਸੂਆ ਦੂਜਾ ਆ, ਕੋਈ ਪਹਿਲਾਂ ਨਹੀਂ ਆ, ਦੂਜੇ ਸੂਏ ਸੂਈ ਆ।
ਦੂਜਾ ਜੀ।
ਅਜੇ ਨਾ ਉਹਨਾਂ ਰੱਸਾ ਨਹੀਂ ਪਾਇਆ ਇਹਨੂੰ, ਘਲਿਆਰੇ ਜਿਹਦਾ ਕਰਕੇ ਬਹੁਤਾ ਹੀ ਕਰਨ ਡਈ ਆ।
ਠੀਕ ਹੈ ਜੀ। ਹਾਂਜੀ।
ਉਹ ਨਿੱਕੀ ਜਿਹੀ ਸੰਗਲੀ ਪਾਈ ਤੇ ਖੁੱਲੀਆਂ ਹੀ ਛੱਡੀਆਂ ਸੀ।
ਠੀਕ ਹੈ ਜੀ। ਆਹ ਥੋੜਾ ਪਸ਼ੂ ਕਰਦਾ ਉਪਰੇ ਥਾਂ।
ਹਾਂ, ਉਹ ਵੀ ਇਹੋ ਹੀ ਆ ਤੇ ਇੱਕੋ ਹੀ ਘਰੋਂ ਦੋਵੇਂ ਮਾਲ ਲਿਆ ਮੈਂ ਇਕੱਠਾ ਹੀ, ਤੇ ਰੱਸਾ ਰੁੱਸਾ ਨਹੀਂ ਪਾਇਆ, ਮੈਂ ਹੀ ਪਾਇਆ ਲਿਆ ਕੇ।
ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ।
ਹਾਂ ਹਾਂ, ਪੈ ਬਹੁਤ ਟੌਪ ਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਆ ਵੀ ਡਰਦੀ ਵੀ ਆ, ਆਪਰੇਸ਼ਨ ਕਰਕੇ ਨਾ ਥੋੜਾ ਜਿਹਾ ਕਰਦੀ ਆ।
ਤਾਂ ਵੀਰੇ ਮੁੱਲ ਜੀ?
ਕੁਲਜਿੰਦਰ ਵੀਰ ਛੋਟਾ ਜਿਹਾ ਹੀ ਆ, ਨਾ ਪੈਂਤੀ ਨਾ ਚਾਲੀ, ਇੱਕੋ ਹੀ ਮੁੱਲ ਤੇਤੀ ਹਜ਼ਾਰ ਰੁਪਈਆ।
ਹਾਂਜੀ। ਹੋਰ ਕਰ ਦਿਓ ਮਾਨਤਾਨ।
ਨਾ ਕਰ
ਹਾਂ ਨਾ।
ਨਾ ਕਰ, ਧੱਕਾ ਹੀ ਆ।
ਨਹੀਂ ਕੋਈ ਨਹੀਂ, ਜਾਣ ਦਿਓ ਵੀਰ ਜੀ। ਚਲੋ ਕਿਹੜਾ ਵੀ ਇਕੱਤੀ ਦੀ।
ਜਾਂ ਬੱਤੀ ਦੀ ਹੋ ਗਈ ਫਿਰ।
ਹਾਂ ਨਾ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਇਜ਼ ਆ ਜੀ, ਜਾਇਜ਼ ਹੀ ਜਾਣ ਦਿਓ।
ਉਹ ਜਾਣ ਦੇ ਓਏ, ਜਾਂ ਇਕੱਤੀ ਚੋਂ ਸੌ ਰੁਪਈਆ ਛੋੜੀ, ਮੈਂ ਇਹ ਚੋਂ ਘਟਾਉਣੇ ਨਹੀਂ, ਹੁਣ ਨਹੀਂ ਘਟਣੇ। ਠੀਕ ਆ, ਹਾਂ,
ਕਿਆ ਬਾਤ ਆ ਜੀ। ਵੇਖੋ ਵੀਰੇ, ਉਹ ਇਕੱਤੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਮਗਰ ਵੱਛੀ ਚੰਗੇ ਸੀਮਨ ਦੀ ਆ ਗਈ ਆ, ਤਾਂ ਰੇਟ ਵੀਰ ਦਾ ਜਾਇਜ਼ ਆ ਜੀ।
ਜ਼ਿਆਦਾ ਨਾ ਕਰ ਕੁਲਜਿੰਦਰ ਵੀਰ ਅਜੇ।
ਇਹ ਇਕੱਤੀ ਦੀ ਹੋ ਗਈ ਤਾਂ ਜਾਇਜ਼ ਰੇਟ ਆ ਵੀਰੇ।
ਹਾਂ,
ਥਣ ਥੁਣ ਐ ਗੁਲਾਬੀ ਆ ਗਿਆ।
ਥਣ ਲੱਗਾ ਕੀ ਵੇਖੀ, ਥਣ ਲੱਗਾ ਗਾਂ ਨੂੰ।
ਬਿਲਕੁਲ। ਬਾਕੀ ਚਲੋ ਕਿਹੜਾ ਵੀਰ ਸੇਵਾ ਕਰ ਲੂਗਾ ਤਾਂ ਚੰਗਾ ਦੁੱਧ ਚਵਾਈ ਜਾਊਗੀ। ਹਾਂ ਬਿਲਕੁਲ ਬਿਲਕੁਲ।
ਜ਼ਿਆਦਾ ਨਾ ਕਰ, ਪੰਜ ਹਜ਼ਾਰ ਦੀ ਤੇ ਵੱਛੀ ਮਗਰ ਤੇ ਯਾਦ ਕੀ ਵੱਛੀ ਤੇ ਦੁੱਧ ਕਨਾ ਛੱਡਿਆ।
ਹਾਂਜੀ ਵੀਰੇ।
ਹਾਂ ਕੁਲਜਿੰਦਰ ਵੀਰ, ਪਹਿਲੇ ਸੂਏ ਵਿਆਹ ਜਰਸੀ, ਦੁੱਧ ਅੱਠ ਕਿਲੋ, ਸੂਈ ਨੂੰ ਪੱਚੀ ਦਿਨ ਮਹੀਨਾ, ਕੋਈ ਨਿਆਣਾ ਨਹੀਂ ਕੁਝ ਨਹੀਂ, ਚੌਹਾਂ ਗਾਵਾਂ ਨੂੰ ਨਿਆਣਾ ਨਹੀਂ ਪਾਉਂਦਾ ਮੈਂ ਮੈਂ ਲੈਂਦਾ ਨਿਆਣੇ ਵਾਲੀ ਗਾਂ ਲੈਂਦਾ ਵੀ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ।
ਠੀਕ ਆ, ਪਹਿਲੇ ਸੂਏ ਸੂਈ ਉਹ, ਦੁੱਧ ਹੀ ਅੱਠ ਕਿਲੋ, ਪੱਚੀ ਦਿਨ ਸੂਈ ਨੂੰ ਲਾ ਲਾ ਵੀਹ ਦਿਨ।
ਹਾਂਜੀ। ਹਾਂਜੀ।
ਠੀਕ ਆ,
ਬਰੀਡ ਬਹੁਤ ਹੈ ਹਨਾ, ਬੋਦੀ ਵਾਲੀ ਵੈੜ,
ਬਹੁਤੀ ਜ਼ਿਆਦਾ ਬਰੀਡ ਯਾਦ ਕੀ ਆ, ਅੱਖ ਕੀ ਆ, ਅੱਖ ਵੇ ਤੂੰ ਥੱਲਾ ਵਾ ਥੱਲੇ ਤੇ ਮਾਰ ਵਛੀ ਦੇ।
ਸੋਹਣੀ ਵੈੜ। ਕਮਾ ਲਓ ਜੀ।
ਗਲੀਆਂ ਵੇਖੀਆਂ ਮੈਂ ਲੈਣੀ ਹੈ ਜਿਹਦਾ ਕੰਮ ਨਹੀਂ ਆਇਆ।
ਹਾਂਜੀ ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀਰ ਛੋਟਾ ਹੀ ਆ, ਛੋਟਾ ਹੀ ਬੋਲੇ ਦਾ ਵੀ।
ਹਾਂਜੀ। ਕਿੰਨੇ ਦੀ ਹੋ ਜੂ ਜੀ?
ਤੂੰ ਦੱਸ ਦੇ,
ਜਾਣ ਦਿਓ ਜੀ ਜੀ।
ਤੂੰ ਦੱਸ ਦੇ।
ਨਹੀਂ ਤੁਸੀਂ ਦੱਸਣਾ ਜੀ।
ਇਹਦਾ ਨਾਂ ਤੀਹ ਤੇ ਨਾ ਪੈਂਤੀ, ਇੱਕੋ ਹੀ ਰੇਟ ਪਾਉਣਾ, ਨਾ ਮੈਂ ਵੱਢਣਾ ਵਧਣਾ ਤੇ ਨਾ ਘਟਣਾ, ਉਨੱਤੀ ਹਜ਼ਾਰ ਰੁਪਇਆ।
ਹਾਂਜੀ। ਕਿਆ ਬਾਤ ਆ।
ਠੀਕ ਹੈ, ਹੋ ਜਾਊਗਾ।
ਮਾਨਤਾਨ ਹੋ ਜੂ? ਕੋਈ ਫੋਨ ਲਾਵੇ।
ਕੋ ਫੋਨ ਲਾਵੇ ਵਛੀ ਤੋਰਦਾ ਛੱਡ ਵੀ, ਏਦਾਂ ਨਹੀਂ ਮੋੜਦਾ ਵੀਰ ਕੇ ਨੂੰ। ਆ ਵੇਖੀ ਵਛੀ ਵੇਖ ਲੈ, ਆ ਲੈ ਵੱਛੀ ਲੱਤ ਕੋ ਚੁੱਕ ਕੇ ਨਾ ਖਲੋ ਜੇ ਤੇ ਫਾਇਦਾ ਕੀ ਆ ਵੱਛੀ ਦਾ।
ਠੀਕ ਹੈ ਜੀ, ਰੇਟ ਜਾਇਜ਼ ਆ, ਹਾਂ ਨਾ ਉਨੱਤੀ ਹਜ਼ਾਰ ਦੀ।
ਠੀਕ ਹੈ। ਹਾਂ, ਉਨੱਤੀ ਹਜ਼ਾਰ ਦੀ।
ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ ਹੈ ਨਾ ਤੁਹਾਡੇ।
ਹੋਰ ਪੰਜ ਸੱਤ ਸੌ ਦਾ ਕਰ ਦੂੰਗਾ, ਕੋਈ ਵੀਰ ਫੋਨ ਲਾਵੇ ਮੋੜਦਾ ਨਹੀਂ।
ਤੁਸੀਂ ਤਾਂ ਇਹੋ ਵੀਡੀਓ ਹਰ ਵੀਡੀਓ 'ਚ ਇਹੀ ਕਹਿੰਦੇ ਕਿ ਕੋਈ ਫੋਨ ਲਾਇਓ।
ਹਾਂ, ਤੈਨੂੰ ਪਤਾ ਮੇਰੇ ਰੇਟ ਫਿਕਸ ਹੁੰਦੇ ਆ, ਜੋ ਵੀ ਉਹਦੇ ਵਿੱਚ ਛੋੜ ਹੀ ਹੁੰਦੀ ਆ ਸੌ ਦੋ ਸੌ ਜਿਹੜੀ ਕਰਨੀ, ਬਸ ਫਿਕਸ ਰੇਟ ਤੇ ਮਾਲ ਵੇਚਦਾ ਮੈਂ।
ਬਿਲਕੁਲ। ਠੀਕ ਠੀਕ ਹੈ ਜੀ।
ਠੀਕ ਹੈ,
ਤੇ ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਹੁੰਦੇ ਆ, ਉਨੱਤੀ ਹਜ਼ਾਰ ਦੀ ਆ, ਜਾਇਜ਼ ਰੇਟ ਆ। ਬਾਕੀ ਤੁਸੀਂ ਫੋਨ ਕਰ ਲਿਓ ਵੀਰ ਨੂੰ, ਮਾਣ ਤਾਨ ਹੋ ਜਾਣਗੇ। ਆਹ ਦੋ ਕੱਦ ਕਾਠ ਵਾਲੀਆਂ ਵੱਡੇ ਪੱਲੇ 'ਚ ਵਹਿੜਾਂ ਨੇ, ਤਾਂ ਬਾਕੀ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਣ ਤਾਨ ਹੋ ਜੂ। ਚਾਰ ਪਸ਼ੂ ਵੀਰ ਕੋਲੇ ਆ ਗਏ ਨੇ, ਤਾਂ ਜਾਇਜ਼ ਰੇਟ ਆ ਜੀ। ਤਾਂ ਬਾਕੀ ਵੀਰ ਜੀ ਆਉਣਗੇ ਵੀਰੇ, ਮਾਣ ਤਾਨ ਕਰਿਓ ਹੈ ਨਾ ਜੀ।
ਕਰਦਾ ਕਰਦਾ ਕੁਲਜਿੰਦਰ ਵੀਰ ਮਾਰਦਾ, ਤੈਨੂੰ ਪਤਾ ਮੈਂ ਅੱਗੇ ਵੀ ਕਰ ਦਿੰਦਾ ਨਾ। ਕੋਈ ਵੀਰ ਫੋਨ ਲਾਵੇ, ਕੋਈ ਆਵੇ ਵੀਰ ਜਿਹੜਾ ਏਡੀ ਦੂਰੋਂ ਚੱਲ ਕੇ ਆਉਂਦਾ, ਮਾਲ ਦੇ ਕੇ ਤੋਰਦਾ, ਮੈਂ ਖਾਲੀ ਨਹੀਂ ਕਦੀ ਮੋੜਿਆ।
ਤਾਂ ਬਾਕੀ ਇਹੋ ਬੇਨਤੀ ਆ, ਬਿਲਕੁਲ, ਬਾਕੀ ਇਹੋ ਬੇਨਤੀ ਹੁੰਦੀ ਹਰ ਵੀਡੀਓ ਦੇ ਵਿੱਚ ਕਿ ਵੀਰੇ ਪਸ਼ੂ ਵੇਚ ਚਾਖ ਕੇ ਲੈਣਾ, ਆਪ ਦੀ ਚਵਾਈ ਕਰਨੀ, ਪਾਸ ਕਰਨੀ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਮੈਂ ਵੀ ਇਹੋ ਗੱਲ ਆ ਨਾ ਹਰ ਵੀਡੀਓ ਚ ਆਨਾ।
ਬਿਲਕੁਲ ਬਿਲਕੁਲ।
ਠੀਕ ਹੈ ਵੀਰ ਜੀ, ਇੱਥੇ ਚਵਾ ਲਓ।
ਵੇਚ ਚਾਖ ਕੇ ਲਓ, ਚਵਾ ਕੇ ਲਓ, ਔਨਲਾਈਨ ਲਓ, ਚਵਾ ਕੇ ਪਹੁੰਚ ਕੇ ਚਵਾਓ, ਉਹ ਤੁਹਾਡਾ ਆਪਣਾ ਫਰਜ਼ ਹੈ।
ਠੀਕ ਆ। ਹਾਂ,
ਤੁਸੀਂ ਆਪ ਦੀ ਖਰੀਦ ਕਰਨੀ ਵੀਰੇ, ਤਾਂ ਆਪ ਦੇ ਯਕੀਨ 'ਤੇ ਤੁਸੀਂ ਖਰੀਦਣੀ ਹੈ ਹਨਾ।
ਕਿਉਂ ਵੀਰ?
ਆਪ ਦੇ ਅਗਲੇ ਜੇ ਯਕੀਨ ਕਰ ਲਓ ਵੀਰਾਂ ਦੇ, ਪਹੁੰਚ ਕੇ ਲੈ ਲਓ, ਚੋ ਕੇ ਲੈ ਲਓ, ਕਿਵੇਂ ਖਰੀਦਣੀ ਆ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਵੀਰੇ, ਕਿਉਂਕਿ ਆਪਾਂ ਤਾਂ ਪੰਜ ਮਿੰਟ ਆਏ ਹਨਾ ਵੀਰ ਜੀ।
ਬਸ ਬਸ ਕੁਲਜਿੰਦਰ ਵੀਰ, ਹੈਗੇ ਗਾਹਕ ਪੱਕੇ, ਅਗਲੇ ਫੋਨ ਕਰਦੇ ਆ ਭਾਈ ਲੱਦ ਕੇ ਘੱਲ ਦੋ, ਘੱਲ ਦਈਦੀਆਂ, ਧਾਰਾਂ ਵੀ ਨਹੀਂ ਮਰਵਾਉਂਦੇ।
ਬਿਲਕੁਲ। ਮੈਂ ਨਾ ਵੀਰ ਜੀ ਦੂਜੇ ਦਿਨ ਤੁਹਾਡੀ ਵੀਡੀਓ ਪੈਂਦੀ ਆ, ਤਾਂ ਗਾਹਕ ਤਾਂ ਫਿਰ ਜੁੜਦਾ ਤੇ ਯਕੀਨ 'ਤੇ ਵੀ ਖੜਦੇ ਆ ਪਸ਼ੂ ਵੀਰੇ ਹਨਾ।
ਆਹ ਬਸ ਬਸ ਬਸ, ਜੁੜਦਾ ਜੁੜਦਾ। ਹਾਂ, ਯਕੀਨ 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 ਯਕੀਨ।
ਬਿਲਕੁਲ ਬਿਲਕੁਲ। ਤੇ ਆਪਣਾ ਮੇਰਾ ਹਰ ਵੀਡੀਓ 'ਚ ਇਹੋ ਫਰਜ਼ ਹੁੰਦਾ ਕਹਿਣ ਦਾ, ਆਪਣਾ ਦਾ ਆਪਾਂ ਦਾ ਕਹਿਣਾ ਹਨਾ ਵੀਰ ਜੀ।
ਹਾਂ ਹਾਂ, ਪਿਛਲੀ ਤੋਂ ਪਿਛਲੀ ਵੀਡੀਓ ਤੇ ਗਾਂ ਵੈੜ ਦਿੱਤੀ ਸੀ ਮੈਂ, ਸੱਤ ਕਿਲੋ ਦੁੱਧ ਕਰਕੇ ਦਿੱਤੀ ਸੀ, ਗਿਆਰਾਂ ਕਿਲੋ ਦੁੱਧ ਚੋਣ ਡਿਆ ਮੁੰਡਾ।
ਹਾਂਜੀ, ਠੀਕ ਹੈ ਜੀ। ਬਿਲਕੁਲ।
ਉਹ ਫੇਰ ਅੱਜ ਮੈਨੂੰ ਕਹਿਣ ਡਿਆ, ਭਾਜੀ ਵੈੜ ਕੋਈ ਚੰਗੀ ਘੱਲੋ। ਮੈਂ ਅੱਜ ਹੀ ਕੋਈ ਗੱਲ ਨਹੀਂ, ਅੱਜ ਵੀਡੀਓ ਪੈਣੀ।
ਰੇਟ ਤੁਹਾਡੇ ਜਾਇਜ਼ ਹੁੰਦੇ ਹਰ ਵੀਡੀਓ 'ਚ।
ਆਂਦਾ ਭਾਈ ਪੈਸੇ। ਹਾਂ,
ਤੇ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ ਜੀ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢੰਡਿਆਲਾ ਨੱਤ, ਪੱਤੀ ਮਿਰਚੂ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ। ਹਾਂਜੀ,
ਵੀਰੇ ਬਟਾਲਾ ਵਾ, ਪਟਿਆਲਾ ਕਈ ਵੀਰ ਨਾ ਫੋਨ ਕਰਨਗੇ ਕਿ ਭਾਜੀ ਪਟਿਆਲਾ ਨਹੀਂ ਇਹ ਵੀਰ ਜੀ, ਇਹ ਬਟਾਲਾ ਆ, ਬਟਾਲਾ ਸ਼ਹਿਰ ਆ ਇਹ।
ਬਟਾਲਾ, ਠੀਕ ਹੈ ਜੀ।
ਹਾਂਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਬਿਲਕੁਲ ਧੀਰ ਬਾਈ ਅੰਮ੍ਰਿਤਸਰ ਤੋਂ ਜਿਹੜਾ ਪਠਾਨਕੋਟ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰ ਆ ਬਾਈਪਾਸ ਦੇ ਉੱਤੇ, ਬਿਲਕੁਲ ਬੈਕ ਸਾਈਡ ਸੰਤ ਸਪੂਰ ਸਿੰਘ ਦਾ ਗੁਰਦੁਆਰਾ ਆ, ਪੱਤੀ ਮਿਰਜੋਲੀ ਵੱਜਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਨੂੰ ਪੁੱਛ ਲਓ ਧੀਰੇ ਆਣ ਕੇ ਵੀ ਸੰਤਾਂ ਦੇ ਗੁਰਦੁਆਰੇ ਜਾਣਾ, ਉਹਦੇ ਬੈਕ ਸਾਈਡ ਮੇਰਾ ਘਰ ਆ। ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੋ ਨੰਬਰ ਤੇ ਮੇਰਾ WhatsApp ਚੱਲਦਾ, ਸਾਰਾ ਕੁਝ ਇਹੀ ਨੰਬਰ ਤੇ ਚੱਲਦਾ ਜੀ।
ਫੋਨ ਨੰਬਰ? ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।